ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। 3-4 ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ ਤੇ ਇਹਨਾਂ ਚੋਂ ਇੱਕ ਟੌਪ ਕੁਆਲਿਟੀ ਦੀ ਬਾਈ ਦੀ ਸ਼ੌਂਕ ਨਾਲ ਰੱਖੀ ਮੱਝ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ, ਕਿਹੜਾ ਸੀਮਨ ਲੱਗਿਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜਪਾਲ ਸਿੰਘ ਜੀ, ਪਿੰਡ ਚੰਦਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8528225885।
ਠੀਕ, ਘਰੇਲੂ ਪਸ਼ੂ ਰੱਖੇ ਹੋਏ?
ਹਾਂਜੀ, ਘਰੇਲੂ ਸਹਾਇਕ ਤੌਰ ਤੇ।
ਠੀਕ ਹੈ ਜੀ। ਇੱਕ ਐਨੀਮਲ ਆਪਣਾ ਸੇਲ ਆ, ਇਹ ਮੱਝ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਣਾ ਜੀ ਮੱਝ ਨੇ?
ਇਹ ਤੀਜੇ ਸੂਏ ਸੂਣਾ।
ਠੀਕ, ਤੀਜੇ ਸੂਏ ਸੂਣਾ।
ਪਿਛਲੇ ਸੂਏ ਦੀ ਆਹ ਕੱਟੀ ਨਾਲ ਹੀ ਖੜੀ ਆ।
ਠੀਕ ਹੈ, ਪਿਛਲੇ ਸੂਏ ਦਾ ਇਹ ਬੱਚਾ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਦਿਨ ਇਹ ਜੀ ਡੇਟ ਮੁਤਾਬਕ ਤਾਂ ਇਹਦੇ 5 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ, ਬਾਕੀ ਕਈ ਵਾਰ ਪਸ਼ੂ 2-4 ਦਿਨ ਪਹਿਲਾਂ ਵੀ ਸੂ ਪੈਂਦਾ ਤੇ 2-4 ਦਿਨ ਮਗਰੋਂ ਲੇਟ ਵੀ ਲੈ ਜਾਂਦਾ, ਬਾਕੀ ਮੌਸਮ ਦਾ ਹੁੰਦਾ।
ਤੇ ਹਾਂ, 2-4 ਦਿਨ ਉੱਤੇ ਲੈ ਜਾਂਦਾ ਏ। ਬਿਲਕੁਲ, ਹਾਂਜੀ।
ਠੀਕ ਆ ਜੀ। ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਹੁਣ ਜੀ ਆਪਣੀ ਹੈਗੀ ਆ ਇਹ ਸੁਲਤਾਨ ਤੋਂ ਗੱਭਣ ਆ।
ਸੁਲਤਾਨ ਤੋਂ, ਠੀਕ ਆ।
ਹਾਂਜੀ।
ਤੇ ਆਪਣੇ ਕੋਲ ਰਿਕਾਰਡ ਹੈਗਾ ਜੀ ਜਿਹੜੇ ਡਾਕਟਰ ਨੇ ਭਰਿਆ?
ਰਿਕਾਰਡ ਹੈਗਾ ਜੀ, ਜਿਹੜੇ ਡਾਕਟਰ ਆਪਣੇ ਆਉਂਦਾ ਜਾਂਦਾ ਏ ਉਹਦੇ ਨਾਲ ਆਪਾਂ ਗੱਲ ਵੀ ਕਰਾ ਸਕਦੇ ਹਾਂ।
ਠੀਕ ਹੈ ਜੀ, ਚੰਗਾ ਹੀ ਸੀਮਨ ਲਵਾਇਆ ਵਾ ਬਾਈਆਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਬਾਈ ਪਿਛਲੇ ਸੂਏ ਦਾ ਕਿੰਨਾ ਸੀ ਇਹਦਾ?
ਪਿਛਲੇ ਸੂਏ ਦੁੱਧ ਬਾਈ ਜੀ ਆਪਾਂ 16 ਕਿਲੋ 800 ਗ੍ਰਾਮ ਚੋਇਆ ਏ ਕੰਡੇ ਤੋਲਮਾ।
ਚੋਇਆ ਵਾ ਕੰਡੇ ਤੋਲਮਾ ਬੱਚੇ ਸਮੇਤ।
ਹਾਂਜੀ, ਬੱਚੇ ਸਮੇਤ। ਹਾਂਜੀ, ਨਾਰਮਲ ਸੇਵਾ ਤੇ।
ਠੀਕ ਹੈ ਜੀ, ਨਾਰਮਲ ਸੇਵਾ, ਕਿਉਂਕਿ ਬਾਈ ਦੇ ਘਰੇਲੂ ਹੀ ਪਸ਼ੂ ਰੱਖੇ ਹੋਏ ਆ ਤੇ ਨਾਲ ਦੇ ਬਾਈ ਦਾ ਡਿਊਟੀ ਦਾ ਕੰਮ ਆ।
ਆਪਣਾ ਤਾਂ ਨਾਲ ਡਿਊਟੀ ਦਾ ਕੰਮ ਆ।
ਚਲੋ ਚੰਗੀ ਸੰਭਾਲ ਆ, ਕਿਉਂਕਿ ਮੈਨੂੰ ਆ ਕੇ ਦੇਖਿਆ ਬਾਈ ਦਾ ਸੈਟਅਪ ਵੀ ਚੰਗਾ ਤੇ ਸੰਭਾਲ ਚੰਗੀ ਆ। ਤੇ ਫੀਡ ਫੂਡ ਤਾਂ ਮੇਰੇ ਹਿਸਾਬ ਨਾਲ ਬਾਈ ਘੱਟ ਹੀ ਯੂਜ਼ ਕਰਦੇ ਹੋਣਗੇ।
ਨਹੀਂ, ਬਹੁਤ ਬਹੁਤ ਘੱਟ ਜੀ।
ਹਾਂ, ਤੇ 16 ਕਿਲੋ 800 ਗ੍ਰਾਮ ਚੋਇਆ ਵਾ।
ਚੋਇਆ ਏ।
ਠੀਕ, ਕਿੰਨਾ ਕੁ ਦੇ ਦੂ ਬਾਈ ਇੱਥੇ?
ਹਾਂਜੀ। 18 ਕੁ ਤਾਂ ਦੇਣਾ ਚਾਹੀਦਾ ਜੀ ਬੜੇ ਆਰਾਮ ਨਾਲ, ਬਾਕੀ ਸੇਵਾ ਦਾ ਦੁੱਧ ਤਾਂ ਸੇਵਾ ਦਾ ਹੀ ਮੇਨ ਗੱਲ।
ਬਾਕੀ ਸੇਵਾ। ਠੀਕ ਹੈ, ਸਹੀ ਗੱਲ ਹੈ ਬਾਈ।
ਹਾਂਜੀ।
18 ਕਿਲੋ ਦੀ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ ਥੋੜ੍ਹੀ ਜਿਹੀ ਥਾਂ ਦੀ ਕਮੀ ਕਰਕੇ ਤੇ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ ਆਪਾਂ ਤੇ, ਪਰ ਮੱਝ ਦਾ ਬਾਡੀ ਸਟਰਕਚਰ ਚੈੱਕ ਕਰ ਲਓ, ਬਹੁਤ ਹੈਵੀ ਬਾਡੀ ਸਟਰਕਚਰ ਦੀ ਆ ਜੀ। 18 ਕਿਲੋ ਦੀ ਉਮੀਦ ਕਰਦੇ ਆ, ਬਾਕੀ ਸੇਵਾ ਦਾ। ਸੁਲਤਾਨ ਤੋਂ ਗੱਭਣ ਆ, ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ ਜੀ। ਜਿਹੜੇ ਹਿਸਾਬ ਨਾਲ ਢਾਂਚਾ, ਫੇਸ ਕੁਆਲਿਟੀ ਆ, ਫੁੱਲ ਜਾਤ ਬਰੀਡ ਵਾਲੀ ਮੱਝ ਆ ਜੀ। ਬਾਕੀ ਤਿਆਰੀ ਬਹੁਤ ਚੰਗੀ ਆ ਜੀ, ਤਿਆਰੀ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਹਵਾਨਾ ਚੈੱਕ ਕਰ ਲਓ ਜੀ, ਪੂਰਾ HF ਗਾਈਆਂ ਵਰਗਾ ਤਿਆਰ ਕੀਤਾ ਵਾ ਹਵਾਨਾ। ਤੇ ਬਾਕੀ 5 ਤੋਂ 6 ਦਿਨਾਂ ਦੀ ਕੱਚੀ ਆ, ਉਦੋਂ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਹਵਾਨਾ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ ਕਿਉਂਕਿ ਝੋਲ ਬਹੁਤ ਆ ਜੀ, ਤੇ ਫਰੰਟ ਨੂੰ ਅਗਾੜੀ 'ਚ ਵੀ ਚੰਗਾ ਹਵਾਨਾ।
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ, ਹਵਾਨਾ ਖੈਦੇ ਦਾ ਰਬੜ ਵਾਂਗੂ ਵੱਧਦਾ, ਦੇਖ ਸਕਦੇ ਹੋ। ਸਾਰੀ ਇਹ ਝੋਲ ਕੱਢ ਕੇ ਸੂਣਾ ਜੀ। ਤੇ 18 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਪਰ ਸੇਵਾ ਤੇ ਚੰਗੀ ਸੇਵਾ ਤੇ 18 ਕਿਲੋ ਦੁੱਧ ਕੋਈ ਬਾਹਲਾ ਨਹੀਂ। ਤੇ ਬਾਈ ਸੀਲ ਸਾਊ ਕਰਮ ਵਾਲੀ ਜੀ?
ਸੀਲ ਸਾਊ ਫੁੱਲ ਆ ਬਾਈ।
ਫੁੱਲ ਸੀਗੀ। ਤੇ ਚਵਾਈ ਦੀ ਪੋਲੀ ਪੂਰੀ ਇੱਕ ਨੰਬਰ ਹੀ?
ਫੁੱਲ ਇੱਕ ਨੰਬਰ ਜੀ, ਆਪ ਛੱਡੀ ਆ ਚੋਣੋਂ ਵੀ।
ਅੱਛਾ ਜੀ।
ਹਾਂ।
ਤੇ ਐਂ ਭੱਜੀ ਨਹੀਂ ਆਪ ਹੀ ਆ।
ਨਾ ਨਾ, ਭੱਜੀ ਨਹੀਂ ਜੀ।
ਠੀਕ ਹੈ। ਤੇ ਕਰਮ ਵਾਲੀ ਸੀਲ ਸਾਊ
ਬੱਚੇ ਨਾਲ ਪਹਿਲਾਂ ਇੱਕ ਟਾਈਮ ਕਰ ਲਈ, ਕਿਉਂਕਿ ਆਪਾਂ ਨੂੰ ਪਤਾ ਸੀ ਵੀ ਟਾਈਮ ਥੋੜਾ ਰਹਿੰਦਾ ਪਿਆ ਏ, ਛੱਡਣੀ ਪੈਣੀ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਮੈਂ ਇਹਦਾ 7ਵੇਂ ਮਹੀਨੇ ਇੱਕ ਟਾਈਮ ਕਰ ਲਈ ਸੀ ਤੇ ਫਿਰ 8ਵੇਂ ਤਿੱਕਰ ਜਾਣੀ ਕਿ ਮੈਂ ਇੱਕ ਟਾਈਮ ਚੋਈ ਗਿਆ ਕੱਟੀ ਨਹੀਂ।
ਠੀਕ ਹੈ ਜੀ,
ਇਹ ਨਹੀਂ ਭੱਜੀ, ਪਰ ਆਪਦੇ ਆਪ ਮੈਂ ਛੱਡੀ ਆ ਡੰਗ ਭੰਨ ਭੰਨ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜਾਤ ਬਰੀਡ ਦੀ ਚੰਗੀ ਆ। ਤੇ ਮੁੱਲ ਬਾਈ ਇਹਦਾ?
ਮੁੱਲ ਜੀ ਆਪਾਂ ਫੋਨ ਤੇ ਕਰ ਲਾਂਗੇ, ਹੋਊਗਾ ਬਿਲਕੁਲ ਜਾਇਜ਼।
ਹੁਣ ਠੀਕ ਆ ਜੀ,
ਹਾਂਜੀ, ਜਿਹੜਾ ਕੋਈ ਭੈਣ ਭਰਾ ਦੂਰੋਂ ਆਊਗਾ ਤਾਂ ਮਾਣ ਤਾਣ ਵੀ ਫੁੱਲ ਹੋਊਗਾ ਜੀ।
ਠੀਕ ਆ ਜੀ। ਬਾਈ ਕਹਿੰਦਾ ਮੁੱਲ ਆਪਾਂ ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼। ਇੱਕ ਗੱਲ ਬੇਨਤੀ ਹੈ ਕਿ ਮੁੱਲ ਫਿਕਸ ਹੋਊਗਾ। ਬਾਈ ਨਾਲ ਗੱਲਬਾਤ ਕਰੇ ਤੋਂ ਪਤਾ ਲੱਗਿਆ, ਬਾਈ ਕਹਿੰਦਾ ਆਪਾਂ ਮੁੱਲ ਫਿਕਸ ਜਿਹਾ ਹੀ ਕਰਨਾ, ਤੇ ਵੀਰ ਦੂਰੋਂ ਨੇੜੋਂ ਆਏ ਦਾ ਮਾਣ ਤਾਣ ਹੋ ਜਾਊਗਾ। ਜਾਤ ਬਰੀਡ ਵਾਲੀ ਚੰਗੀ ਆ ਜੀ, ਦੁੱਧ ਵਾਲੀ ਮੱਝ ਆ ਪੂਰੀ। ਮੈਨੂੰ ਤਾਂ ਬਹੁਤ ਪਸੰਦ ਆਈ ਆ। ਬਾਕੀ ਤੁਸੀਂ ਜਦੋਂ ਆ ਕੇ ਦੇਖੋਗੇ ਤੇ ਤੁਹਾਨੂੰ ਵੀ ਦਿਲ ਲੱਗੂਗੀ, ਤਸੱਲੀ ਆ ਕੇ ਕਰ ਲਿਓ। ਬਾਈ ਦਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਹੈ, ਕਨੈਕਟ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ।